ਮੈਂ ਤੇ ਐਮਐਲਏ ਆ ਮੇਰਾ ਰਾਈਟ ਬਣਦਾ ਮੈਂ ਉਸ ਕੋਠੀ ਨੂੰ ਰੱਖ ਸਕਦਾ ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ ਕੇ ਜਰੀਵਾਲ ਕੋ ਕਿਹਨਾ ਆਉਦਾ ਵੀ ਪੰਜਾਬ ਦਾ ਕਰਪੂਰਥਲਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ ਉੱਥੇ ਉਹ ਬੈਠਾ ਆ ਸਰ ਉਹਦੇ ਚ ਉਹ ਉਹ ਕਿਉਂ ਨਹੀਂ ਖਾਲੀ ਕਰਾਉਂਦੇ ਫਿਰ ਕੋ ਮੰਤਰੀ ਨਹੀਂ ਰੱਖ ਸਕਦਾ ਐਮਐਲਏ ਨਹੀਂ ਕੋ ਰੱਖ ਸਕਦਾ ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਤਾਂ ਅਸਲ ਭਾਵੇਂ ਜੋ ਆਮ ਆਦਮੀ ਪਾਰਟੀ ਆਪਣੇ ਡਿਕਟੇਟਰਸ਼ਿਪ ਦਿੱਲੀ ਵਾਲੇ ਆਪਣੀ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ ਇਹ ਆਪਣਾਪ ਦਿਖਾਉਂਦੇ ਲੋਕਾਂ ਨੂੰ ਕਹਿੰਦੇ ਵੀ ਅਸੀਂ ਬਹੁਤ ਚੰਗੇ ਕੰਮ ਕਰਦੇ ਆ ਵੀ ਅਸੀਂ ਜੋ ਵੀ ਕਹਿੰਨੇ ਆ ਬਈ ਉਹੀ ਚੰਗਾ ਬਾਕੀ ਸਾਰੇ ਤੁਰੇ ਫਿਰਦੇ ਉਤਰੇ ਵਿੱਚ ਹੀ ਸੀਐਮ ਸਾਹਿਬ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਆਂ ਆਕੜ ਕੇ ਗੱਲ ਕਰਦੇ ਨਾ ਸਾਰਾ ਬਰਾਬਰ ਇੱਕ ਨਿਗਾਹ ਨਾਲ ਵੇਖ ਨਾ ਕਿ ਵਾਰ-ਵਾਰ ਤੈਨੂੰ ਮੈਂ ਕੋਈ ਗੱਲ ਕਵਾਂ ਚੰਗਾ ਨਹੀਂ ਲੱਗਦਾ ਇਹਨਾਂ ਵੀ ਥੱਲੇ ਲਾ ਕੇ ਨਾ ਚੱਲ ਲਾਈਫ ਦੇ ਵਿੱਚ ਸਟੈਂਡ ਜਿਹੜਾ ਉਹ ਜ਼ਰੂਰੀ ਹੁੰਦਾ ਹੁੰਦਾ ਬੰਦੇ ਦਾ ਤੇ ਟਾਈਮ ਜਿਹੜਾ ਮਾੜਾ ਚੰਗਾ ਨਿਕਲ ਜਾਂਦਾ ਤੁਸੀਂ ਮੈਨੂੰ ਇਹ ਦੱਸੋ ਅੱਜ ਤੁਸੀਂ ਕੋਠੀ ਫੇਰ ਖਾਲੀ ਕਰਾਉਣ ਆਲੇ ਮੈਂ ਮਜੂਤਾ ਐਮਐਲਏ ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ ਠੀਕ ਆ ਤੁਸੀਂ ਮੈਨੂੰ ਟਿਕਟ ਦਿੱਤੀ ਇਹ ਤੋਂ ਸੀ ਉਦੋਂ ਸਾਰਾ ਕੁਝ ਸਰਵੇ ਕਰਾ ਕੇ ਹੀ ਟਿਕਟ ਦਿੱਤੀ ਤੁਹਾਨੂੰ ਪਤਾ ਹੀ ਵੀ ਆਜ਼ਾਦ ਬੰਦਾ ਜੇ ਇਹਨੇ ਵੋਟ ਖੜ ਸਕਦਾ ਤੇ ਤਾਂ ਹੀ ਤੁਸੀਂ ਮੈਨੂੰ ਟਿਕਟ ਸੱਦ ਕੇ ਦਿੱਤੀ ਮੈਂ ਤੁਹਾਡੇ ਕੋਲ ਨਹੀਂ ਗਿਆ ਤੇ ਤੁਸੀਂ ਅੱਜ ਫਿਰ ਕੋਠੀ ਖਾਲੀ ਕਰਾਉਣ ਆਏ ਹੋ ਮੈਂ ਮੌਜੂਦਾ ਐਮਐਲਏ ਹਾਂ ਜੀ ਜਿਹੜਾ ਬੰਦਾ ਹੁਣ ਪੀਆਰਟੀਸੀ ਦਾ ਤੁਸੀਂ ਚੇਅਰਮੈਨ ਲਾਇਆ ਹੈ ਇਹਦੇ ਕੋਲ ਕੋਈ ਸਵਿਧਾਨਿਕ ਹਕੂਦਾਂ ਨਹੀਂ ਉਹਨੂੰ ਪੰਜਾ ਕਿੱਲਿਆਂ ਦੀ ਤੁਸੀਂ ਕੋਠੀ ਦਿੱਤੀ ਉਹ ਖਾਲੀ ਕਿਉਂ ਨਹੀਂ ਕਰਾਉਂਦੇ ਉੱਥੇ ਗਤੀਵਿਧੀਆਂ ਨਹੀਂ ਮੈਂ ਤੁਹਾਨੂੰ ਫੋਟੋਆਂ ਭੇਜਾਂ ਉਸ ਕੋਠੀ ਦੇ ਵਿੱਚ ਮੀਟਿੰਗਾਂ ਹੁੰਦੀਆਂ ਦੀਆਂ ਉਸ ਕੋਠੀ ਦੇ ਵਿੱਚ ਸਰਕਾਰੀ ਗਤੀ ਸਿਆਸਤੀ ਗਤੀਆਂ ਵਧੀਆਂ ਹੁੰਦੀਆਂ ਦੀਆਂ ਦੂਜਾ ਨੰਬਰ ਕੇਜਰੀਵਾਲ ਕੋ ਕਿਣਾ ਉਹਦਾ ਵੀ ਪੰਜਾਬ ਦਾ ਕਰਪੂਰਸਰਾ ਹਾਊਸ ਤੁਸੀਂ ਦਿੱਲੀ ਵਾਲਿਆਂ ਨੂੰ ਦਬਾਈ ਬੈਠੇ ਹੋ ਉੱਥੇ ਉਹ ਬੈਠਾ ਆ ਸਰ ਉਹਦੇ ਚ ਉਹ ਉਹਦੇ ਕੋ ਕਿਉਂ ਨਹੀਂ ਖਾਲੀ ਕਰਾਉਂਦੇ ਮੈਂ ਤਾਂ ਐਮ ਐਲ ਏ ਆ ਮੇਰਾ ਰਾਈਟ ਬਣਦਾ ਮੈਂ ਉਸ ਕੋਠੀ ਨੂੰ ਰੱਖ ਸਕਦਾ ਜੇ ਮੈਂ ਨਹੀਂ ਰੱਖ ਸਕਦਾ ਫਿਰ ਸੀਐਮ ਵੀ ਨਹੀਂ ਰੱਖ ਸਕਦਾ ਫਿਰ ਕੋ ਮੰਤਰੀ ਨਹੀਂ ਰੱਖ ਸਕਦਾ ਐਮ ਐਲ ਏ ਨਹੀਂ ਕੋ ਰੱਖ ਸਕਦਾ ਜੇ ਤੁਹਾਨੂੰ ਮੇਰੀ ਕੋਠੀ ਦੀ ਤਕਲੀਫ ਹੈ ਤਾਂ ਦੀ ਤੇ ਇਹ ਗੱਲ ਆ ਜੇ ਮੈਂ ਜਿੰਨੇ ਵੀ ਮੇਰੇ ਭੈਣ ਭਰਾ ਸੱਜਣ ਮਿੱਤਰਿਆ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ ਇੱਕ ਤਨ ਵੱਧ ਤੋਂ ਵੱਧ ਸ਼ੇਅਰ ਕਰੋ ਚਾਹੇ ਪਟਿਆਲੇ ਜ਼ਿਲ੍ਹੇ ਚਾਹੇ ਪਟਿਆਲੇ ਤੋਂ ਬਾਹਰ ਆ ਭਰਾਓ ਖਾਲਿਆ ਵੀ ਇਹ ਬੰਦੇ ਕਰਦੇ ਆ ਡਿਕਟੇਟਰਸ਼ਿਪ ਵੀ ਜਿਹੜਾ ਬੰਦਾ ਆਪਦੇ ਹਲਕੇ ਦੀ ਗੱਲ ਕਰੇ ਪੰਜਾਬ ਦੀ ਗੱਲ ਕਰੇ ਉਹ ਇਹਨਾਂ ਬੰਦਿਆਂ ਨੂੰ ਚੰਗੇ ਨਹੀਂ ਲੱਗਦੇ ਇੱਕ ਬੰਦਿਆਂ ਦਾ ਵੀ ਅਸੀਂ ਜਿਹੜਾ ਬਦਲਾ ਆ ਵੀ ਬਦਲਾ ਦੇ ਵਿੱਚ ਅਸੀਂ ਕਿਸੇ ਦਾ ਮਾੜਾ ਚੰਗਾ ਨਹੀਂ ਕਰਦੇ ਉਹਦੇ ਵਿੱਚ ਇਹ ਗੈਂਗਸਟਰ ਵਾਲਾ ਸਿਸਟਮ ਬਈ ਜਿਹੜੇ ਕਿਸੇ ਤੇ ਚਾਰ ਪਰਚੇ ਚਾਹੇ ਕਿਸੇ ਦੇ ਲੜਾਈ ਝਗੜੇ ਦਾ ਚਾਹੇ ਕਿਸੇ ਦੇ ਦੂਜੇ ਆ ਆਪੜਾ ਆਪ ਵਿਖਾਉਣ ਦੇ ਚੱਕਰ ਚ ਉਹਨਾਂ ਨੂੰ ਮਾਰਨ ਦੇ ਚੱਕਰ ਚ ਤੁਸੀਂ ਬਈ ਇਹਨੂੰ ਵੀ ਮਾਰ ਦੋ ਚੁੱਕ ਕੇ ਤੇ ਉਹਨੂੰ ਵੀ ਮਾਰ ਦੋ ਬਈ ਲੋਕਾਂ ਆਖਣਗੇ ਗੈਂਗਸਟਰ ਖਤਮ ਕਰਤੇ ਗੈਂਗਸਟਰ ਉਹ ਆ ਜਿਹੜੇ ਲੋਕਾਂ ਨੂੰ ਤੰਗ ਕਰਦੇ ਆ ਜਿਹੜੇ ਲੋਕਾਂ ਦੇ ਪੱਟੀਆਂ ਪੁੱਤ ਜਿਨ੍ਹਾਂ ਨੇ ਕੋ ਮਾਰੇ ਆ ਇਹ ਨਹੀਂ ਦੂਜੇ ਦੂਜਾ ਨੰਬਰ ਹਰ ਇੱਕ ਔਦੇ ਦੀ ਮਰਿਆਦਾ ਹੁੰਦੀ ਆ ਐਮਐਲਏ ਆ ਮੈਂ ਮਾਨ ਸਾਹਿਬ ਨਾਇਕ ਆ ਮਕਰ ਇਹ ਦੇਣੀਆਂ ਪਹਿਣੀਆਂ ਸਾਰਿਆਂ ਨੂੰ ਸਿਰ ਬਸਾੜ ਰਹਿ ਗਾੜਾ ਤੁਸੀਂ ਆਨੇ ਆਉਣਾ ਵੀ ਇਹ ਪੱਕੇ ਸਾਰੀ ਉਮਰ ਵਾਸਤੇ ਇੱਥੇ ਰਾਜੇ ਮਹਾਰਾਜੇ ਵੀ ਨਹੀਂ ਰਹੇ ਤੇ ਨਾ ਤੁਸੀਂ ਰਹਿਣਾ ਕੇਜਰੀਵਾਲ ਸਾਹਿਬ ਇੰਨਾ ਸਾੜਦਾ ਕੱਢ ਲਾਈਫ ਦੇ ਵਿੱਚ ਅਤਰਾ ਚੜਾ ਔਬੜੇ ਆਉਂਦੇ ਆ ਤੇ ਮੈਂ ਤੈਨੂੰ ਇੱਕੋ ਗੱਲ ਕਰਦਾ ਵੀ ਕੋਰਟ ਚ ਬਹਿ ਨਹੀਂ ਜਾਉ ਹੁਣ ਵੀ ਤੂੰ ਕਿਹੜੇ ਬੇਸ ਤੇ ਹਾਈ ਕੋਰਟ ਸੁਪਰੀਮ ਕੋਰਟ ਵੀ ਕਿਹੜੇ ਬੇਸ ਤੇ ਉੱਥੇ ਕਰਪੂਰਥਲਾ ਹਾਊਸ 'ਚ ਬੈਠਾ ਤੇ ਤੈਨੂੰ ਮੇਰਾ ਤਕਲੀਫ ਹੈ ਨਾ ਕ ਐਮਐਲਏ ਦੀ ਵੀ ਕ ਐਮਐਲਏ ਨਹੀਂ ਉੱਥੇ ਰਹਿ ਸਕਦਾ ਜੇ ਤੁਹਾਡੇ ਨਾਲ ਤੁਹਾਡੇ ਉਹ ਖਿਲਾਫ ਬੋਲ ਗਿਆ ਉਹ ਸਰਕਾਰੀ ਕੋਠੀ ਜਿਹਨਾਂ ਰਹਾ ਤਾਂ ਨਹੀਂ ਕਹੇ ਦੇ ਦੀ ਉਹ ਸਰਕਾਰ ਦੀ ਕੋਠੀ ਆ ਉਹਦੇ 'ਚ ਮੇਰਾ ਹੱਕ ਬਣਦਾ ਐ ਐਮਐਲਏ ਦਾ ਉਥੇ ਜਿੰਨ ਕਰ ਮੈਂ ਐਮਐਲਏ ਮੈਂ ਰਹਿ ਸਕਦਾ ਮੇਰੇ ਤੋਂ ਪਹਿਲਾਂ ਚੰਦੂ ਮਾਇਰਾ ਰਿਆ ਮੇਰੇ ਤੋਂ ਪਹਿਲਾਂ ਕਈਆਂ ਐਮਐਲਏ ਕੋਲ ਰਹੇ ਆ ਜਿੱਥੇ ਅੱਜ ਹੜਾਣਾ ਰਹਿੰਦਾ ਆ ਇਲਾਲ ਸਿੰਘ ਕੋਈ ਕਈ ਸਾਲ ਕੋਠੀ ਰਹੀ ਆ ਹਰ ਇੱਕ ਐਮਐਲਏ ਇੱਕ ਕੋਠੀਆਂ ਰੱਖ ਸਕਦੇ ਆ ਤੇ ਤੁਹਾਨੂੰ ਮੇਰੀ ਕੋਠੀ ਬੜੀ ਵੱਢਦੀ ਆ ਬੇ ਇਹਦੇ ਕੋਲ ਕਿਉਂ ਵੀ ਸਾਡੇ ਅੱਗੇ ਬੋਲਿਆ ਕਿਉਂ ਮੈਂ ਝੁਕਦਾ ਨਹੀਂ ਤੁਹਾਡੇ ਅੱਗੇ ਨਾ ਅੱਜ ਝੁਕਾਂ ਨਾ ਕੱਲ ਝੁਕਾਂ ਕੋਈ ਗੱਲ ਨਹੀਂ ਮੇਰੇ ਕੋਲ ਆਪਦਾ ਵੀ ਕਾਰ ਹੈਗਾ ਪਰ ਤੁੰਦਰ ਅਖਰਾਂ ਨਹੀਂ ਸਕਦਾ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਉੱਥੇ 9 ਸੀ ਪਹੁੰਚੋ ਪਹੁੰਚ ਕੇ ਸਰਕਾਰ ਦਾ ਵਿਰੋਧ ਕਰੋ ਤੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਪੱਤਰਕਾਰਾਂ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਆਣੇ ਉੱਥੇ ਅੱਜ ਪਹੁੰਚੋ ਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਚਾਹੇ ਕਾਲੀ ਆ ਚਾਹੇ ਕਾਂਗਰਸੀ ਆ ਚਾਹੇ ਭਾਜਪਾ ਵਾਲੇ ਆ ਜੇ ਤੁਸੀਂ ਅੱਜ ਮੇਰੇ ਨਾਲ ਖੜਦੇ ਹੋ ਤੇ ਕੱਲ ਨੂੰ ਮੈਨੂੰ ਵੀ ਤੁਹਾਨੂੰ ਵੀ ਜਦੋਂ ਲੋੜ ਪਈਦੀ ਤੁਹਾਨੂੰ ਪਤਾ ਮੈਂ ਵੀ ਖੜਦਾ ਹਾਂ ਹਰ ਇੱਕ ਦਿਨ ਨਾਲ ਸਾਰੇ ਮੇਰੇ ਭਰਾ ਅੱਜ ਮੇਰਾ ਸਾਥ ਦਿਓ ਮੈਨੂੰ ਲੋੜ ਆ ਇਸ ਸਰਕਾਰ ਨੂੰ ਠੋਕਮਾ ਜਵਾਬ ਦੇ ਸਕੀਏ ਮੈਂ ਪਹਿਲਾਂ ਚੁੱਪ ਸਾਂ ਵਿਚਾਲ ਛੱਡ ਪਰਾਂ ਕਾਦੇ ਵਾਸਤੇ ਇਹਨਾਂ ਦਾ ਫਰੰਟ ਖੋਲਣਾ ਪਰ ਹੁਣ ਤੁਸੀਂ ਮੈਨੂੰ ਫਰੰਟ ਖੋਲਣ ਵਾਸਤੇ ਮਜਬੂਰ ਕਰੋਗੇ ਤੇ ਮੈਂ ਹੁਣ ਫਿਰ ਤੁਹਾਡੀਆਂ ਧੱਜੀਆਂ ਵੀ ਵੇਖੀ ਤਰ੍ਹਾਂ ਕਿ ਤਰ੍ਹਾਂ ੜਾਉਂਦਾ ਕਿੱਥੋਂ ਕਿੱਥੋਂ ਕੀ ਕੀ ਆਉਂਦਾ ਰਿਹਾ ਮੈਂ ਤੁਹਾਨੂੰ ਸਭ ਤੁਹਾਨੂੰ ਦੱਸੂਗਾ ਹੁਣ ਵੀ ਕਿਹੜੇ ਸਾਹ ਵੜਾ ਕੀ ਚੱਲਦਾ ਕਿ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਪਹੁੰਚ ਕੇ ਤੇ ਸਾਡੇ ਪਰਿਵਾਰ ਦੀ ਮਦਦ ਕਰੋ ਉੱਥੇ ਅੱਜ ਕੋਟੀ ਛੜਾਉਣ ਵਾਸਤੇ ਆਉਣ ਲੱਗੇ ਆ ਤੇ ਸਾਰੇ ਭੈਣ ਭਰਾ ਸੱਜਣ ਮਿੱਤਰ ਸਰਪੰਚ ਐਮ ਸੀ ਜਿਹੜੇ ਵੀ ਹੋਰ ਮੇਰੇ ਭਰਾ ਚਾਹੇ ਕੋਈ ਕਿਸੇ ਕੋਲ ਹੁੰਦਾ ਹੈਗਾ ਚਾਹੇ ਨਹੀਂ ਹੈਗਾ ਅੱਜ ਤੁਹਾਡੇ ਭਰਾ ਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਵਾਸਤੇ ਮੈਂ ਖੜਾ ਸਾਂ ਤੇ ਤੁਹਾਡਾ ਵੀ ਫਰਜ਼ ਬਣਦਾ ਅੱਜ ਇਹਨਾਂ ਤੋਂ ਨਾ ਡਰਦੇ ਹੋਏ ਅੱਜ ਮੇਰੇ ਨਾਲ ਖੜੋ ਉੱਥੇ ਸਾਰੇ ਜਾਣੇ ਮੇਰੀ ਨੌ ਸੀ ਕੋਠੀ ਦੇ ਵਿੱਚ ਪਹੁੰਚੋ ਤਾਂ ਕਿ ਇਹ ਜਿਹੜਾ ਕੋਠੀ ਛਡਾਉਣ ਦਾ ਹਸਾਬ ਕਿਤਾਬ ਆ ਇਹਨੂੰ ਇਹ ਨਾ ਕਰ ਸਕਣ ਤੇ ਹੜਾਣੇ ਵਾਲੀ ਕੋਠੀ ਛਡਾਓ ਉਹਦੇ ਕੋਲ ਕੋਈ ਹੁਣ ਸੁਵਿਧਾਨਿਕਾਉਦਾ ਨਹੀਂਗਾ ਜੇ ਤੁਹਾਨੂੰ ਬੇਰ ਵਾਲੀ ਕੋਠੀ ਵੜਦੀ ਹੈ ਨਾ ਮੈਂ ਤਾਂ ਵੀ ਮੌਜੂਦਾ ਐਮਐਲਏ ਆ ਮੈਨੂੰ ਪਾਰਟੀ ਚੋਂ ਕੱਢੋ ਮੈਨੂੰ ਸਸਪੈਂਡ ਕਰੋ ਫਿਰ ਉਹ ਜਦੋਂ ਮੇਰੇ ਤੋਂ ਐਮਬੈਲਿਸ਼ਪ ਚੱਲ ਜੂਗੀ ਉਹ ਮੈਂ ਆਪਮੈਟਿਕ ਆਪੀਏ ਕੋਠੀ ਛੱਡ ਦੂੰਗਾ ਤੇ ਤੁਹਾਨੂੰ ਬੇਨਤੀ ਹੈ ਵਾਤੋਂ ਅੱਗੇ ਸ਼ੇਅਰ ਕਰੋ ਤੇ ਵਾਤੋਂ ਵਾਤੋਂ ਤੇ ਪਹੁੰਚੋ ਸასიਖਾਲ ਮੇਰੇ ਸਾਰੇ ਭਰਾਵਾਂ ਨੂੰ ਤੇ ਇਹਨੂੰ ਵਾਤੋਂ ਅੱਗੇ ਸ਼ੇਅਰ ਕਰਕੇ ਤੇ ਨੌਸੀ ਕੋਠੀ ਪਟਿਆਲਾ ਸਿਵਲ ਲਾਈਨ ਪਹੁੰਚੋ